ਹਰੀਕੇ ਕਲਾਂ ਵਾਲੇ ਦਾ ਛੋਟਾ ਵੀਰ ਆ ਮੇਰੇ ਵੀਰੋ, ਆਹ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ।
ਉਹ ਦੂਜਾ ਜੱਫਾ ਮੈਨੂੰ ਲੱਗਦਾ, ਪਰ ਕਿੱਥੇ ਕਿੱਥੇ ਉਹਦੇ ਭੁਲੇਖੇ ਨਾਲ ਹੀ ਖਾ ਗਿਆ। ਜੱਗੀ ਪੁੱਛੇ ਦੇ ਕੰਨੀ ਲੈ ਲਈ ਐ ਜੱਗੀ, ਇਹਨੂੰ ਡੱਕਣਾ ਤੇ ਕੁਝ ਨਾ ਕੁਝ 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 ਕਰਨਾ ਪੈਣਾ, ਜਾਂ ਫਿਰ ਪੰਜਾਬ ਪੁਲਿਸ ਵਾਲੇ ਨੂੰ ਕਹੇ ਮੁੰਡਾ ਤੇਰੇ ਹਾਨ ਪਰਵਾਨ ਦਾ। ਪਰ ਵੇਖ ਸਾਹਮਣੇ ਪੈਂਦੀਆਂ ਕਬੱਡੀਆਂ, ਪਰ ਲੱਖਾਂ
ਉਹ ਸਾਹਮਣੇ ਲੱਖਾਂ ਕੋਲ ਕੋੜ ਕਰੋੜੀਆ ਕੀ ਕਹਿੰਦਾ ਕਿ ਤਕਦੀਰ ਨੇ ਤਾਂ ਬੈਰ ਰੱਖਿਆ ਸਾਡਾ ਮੁੱਢ ਤੋਂ ਅਸੀਂ ਸਭ।
ਪਰ ਵੇਖ ਸਾਹਮਣੇ ਰਿਆਰਾ,
ਬੱਲੇ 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 ਬੱਲੇ, ਆਹ ਤਾਰੇ ਵਾਲੀਆ ਨੌਜਵਾਨ ਬਾਟਾ ਵੜਦਾ ਤੁਰਿਆ ਜਾਂਦਾ ਮੇਰੇ ਮਿੱਤਰੋ। ਐਨ ਮੈਚ ਫਸ ਗਿਆ ਵੱਡੇ ਬਾਈ, ਜਿਵੇਂ ਭੂਕਣੇ ਚ ਜਵਾਨੀ ਫਸ
ਮੈਂ ਤੇ ਫਸਣੇ ਫਸਣੇ ਰੱਖਿਆ। ਦੂਜਾ ਜੱਫਾ ਦੇਖੀ ਕਿਤੇ, ਆਓ ਸਾਹਮਣੇ ਕੰਡਿਆਲ ਲਈ ਇਹ ਭਾਗਰਾਂ ਵਾਲਾ ਹੈਪੀ ਕਬੱਡੀ ਪਾ ਰਿਹਾ। ਆਓ ਚਾਰ ਖੜੇ ਜਾਫੀ ਧਾਵੀ ਆ ਗਿਆ ਭੱਜ ਕੇ, ਉਹ ਜੱਟ ਦੇ ਨਿਸ਼ਾਨ ਵਾਲੇ ਝੰਡੇ ਕਰਤੇ, ਕਿਹਦੇ ਮੋਟੇ ਪੜਦੇ ਕਿਹਦੇ ਟੋਲੇ ਪੈ ਗੁੰਦੇ ਆ।
ਮੇਰੇ ਪੰਜਾਬ ਦੀ ਇੱਥੇ ਸ਼ੇਰ ਹੀ ਪੈਦਾ ਹੁੰਦੇ ਆ।
ਧਰਤ ਮੇਰੇ ਪੰਜਾਬ ਦੀ ਇੱਥੇ ਸ਼ੇਰ, ਬੱਲੇ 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 ਬੱਲੇ,
ਵੱਡੇ ਬਾਈ ਹੈਪੀ ਡੱਕਿਆ ਗਿਆ,
ਘੜੇ ਪਾ ਦੇ,
ਆਓ ਤਗੜਾ ਹੋ ਕੇ ਪਾ ਦੇ। ਆਹ ਵੇਖਦੇ ਇਧਰ ਕੋੜ ਕਰੋੜ ਗਏ ਹੈ ਤਾਂ ਹਜ ਦਮ ਖਾਵੇ ਕਰਨਾ ਤਾਂ ਉੱਤੇ ਉਹ ਕੀ ਹਾਲ ਜਾਣਾ ਫਿਰ ਵੇਖਦੇ ਆ। ਲਓ ਚਾਰ ਜਾਫੀਆਂ ਦੇ ਵਿੱਚੋਂ ਕੌਣ ਇਹ ਤੁਲਸੀਆਂ, ਇਧਰ ਭਿੰਡੀ, ਉਧਰ ਲੱਖਾ, ਪਰ ਇਧਰਲੇ ਪਾਸੇ ਬੱਲੇ ਬੱਲੇ ਬੱਲੇ। ਆਹ
ਜੱਗੀ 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 ਜੱਗੀ, ਇੱਥੇ ਰੱਖ, ਇੱਥੇ ਰੱਖ ਰਾਉ, ਬੱਲੇ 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 ਬੱਲੇ।
ਓ ਬਾਈ ਮੇਲਾ ਕਿੱਦਾਂ ਲੱਗਿਆ? ਇੱਕ ਵਾਰੀ ਜ਼ੋਰਦਾਰ।
ਇਹ ਜੱਟਾਂ ਤੂੰ ਤੇ ਸ਼ਰੇਆਮ ਧੱਕਾ ਹੀ ਕਰਦਾ,
ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ। ਇਹ ਹੈ ਕਮਾਲ ਦੀ ਖੇਡ ਮੇਰੇ ਮਿੱਤਰੋ। ਚੱਲ ਵੀ ਨੌਜਵਾਨਾਂ ਲਵੀ ਪਾ ਕਬੱਡੀ ਕਿ ਜਿਹੜਾ ਤੀਰ ਨਿਸ਼ਾਨੇ ਖੁੰਝ ਜੇ ਉਹ ਕਾਹਦਾ ਹਥਿਆਰ ਆ, ਉਹਦੀ ਜਿੱਤ ਹਮੇਸ਼ਾ ਮਿੱਤਰੋ।
ਜਿਹੜਾ ਪਹਿਲਾਂ ਕਰ ਗਿਆ ਬਾਹਰ, ਬਾਈ ਨੇ ਮਾਇਆ ਦਿੱਤੀ ਆ ਦਾਸੀਆਂ ਨੇ, ਬਹੁਤ ਬਹੁਤ ਧੰਨਵਾਦ ਆ ਭਰਾਵਾਂ ਦਾ। ਜਿਉਂਦਾ ਰਹਿ ਬਾਈ, ਇੱਧਰਲੇ ਪਾਸੇ ਆ ਜਾ ਕਰਾਂ ਨਜ਼ਾਰੇ ਲਾ ਲਾ, ਔਰ ਨਜ਼ਾਰੇ ਲਾ ਲਾ ਮੇਲਾ ਇਲਾਕੇ ਦਾ। ਉਹ ਸਾਹਮਣੇ ਕਦੇ ਵੱਡੀਆਂ ਟੀਮਾਂ ਵੱਡੇ ਮੱਲ, ਹੈਪੀ ਧਿਆਨ ਨਾਲ ਖੇਡਣਾ ਪੈਣਾ ਵੀਰਿਆ। ਸਕੋਰ ਵੀ ਥੋੜੇ ਹੀ ਰਹਿ ਗਏ, ਟਾਈਮ ਵੀ ਭੱਜਿਆ ਜਾਂਦਾ। ਦੇਖੀ ਕਿਵੇਂ ਗੱਲ ਹੋਰ ਤੋਂ ਹੋਰ ਨਾ ਬਣ ਜੇ, ਗੱਲ ਹੋਰ ਤੋਂ ਹੋਰ ਨਾ ਬਣ ਜੇ। ਇੱਥੇ ਰੱਖ।
ਆਓ ਬੱਲੇ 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 ਬੱਲੇ।
ਇੱਧਰ ਵੀ ਬਣਦੀ ਕਿ ਲੱਕੜ ਨੂੰ ਫੜਨਾ ਮਰਦ ਨੂੰ ਹੈ। ਆ ਸੰਗਤ ਦੇ ਵਿੱਚ ਰੱਬ ਵਸਦਾ ਹੈ। ਵੀ ਵੀਰੇ ਬਰਿੰਦਰ ਦੀ ਕਬੱਡੀ ਚੱਕ ਮੈਂ ਕਰਦੇ ਗੱਲ। ਐਨ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਦੋਨਾਂ ਟੀਮਾਂ ਦੇ ਦਰਮਿਆਨ। ਪੂਰੀ ਦੁਨੀਆ ਅੰਦਾਜ਼ੇ ਲਾ ਰਹੀ ਹੈ ਵੀ ਜਿੱਤੂ ਕਿਹੜੀ, ਇਹ ਸ਼ੱਕ ਤੇ ਰਹਿਣੀ ਆ।
ਉਹ ਮੇਲਾ ਦੀਪ ਸਿੰਘ ਵਾਲੇ ਦਾ ਧੱਕ ਤੇ ਧੱਕ ਤੇ ਧੱਕ ਤੇ ਪਾਣੀ ਆ।
ਮੇਲਾ ਦੀਪ ਸਿੰਘ ਵਾਲੇ ਚ ਖੇਡਿਆ ਜਾ ਰਿਹਾ ਧੱਕ ਤੇ ਭੈਣੀ।
ਹਾਂ, ਉਹ ਕੋਈ ਅੰਦਾਜ਼ਾ ਹੈ ਕਿਹੜੀ ਜਿੱਤੂ?
ਆਓ ਸਾਹਮਣੇ ਗੁਰਦਾਸ ਕਬੱਡੀ ਪਾ ਰਿਹਾ, ਕਰ ਮੁੰਡੇ ਦੀ ਗੱਲ।
ਆਓ ਸਾਹਮਣੇ ਗੁਰਦਾਸ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ, ਚਾਰ ਜੱਫੀ ਤਿਆਰ। ਆਓ ਦੇਖਦੇ ਇਧਰਲੇ ਪਾਸੇ ਭਾਂਗਰ ਵਾਲਾ, ਭਾਂਗਰ ਵਾਲਾ, ਭਾਂਗਰ ਵਾਲਾ ਜਿੱਦ ਕਰਕੇ ਬਹਿ ਗਿਆ। ਆਓ ਦੇਖਦੇ ਇਧਰਲੇ ਪਾਸੇ, ਲਓ ਚੋਟੀ ਦਾ ਜੱਫਾ ਹੈਪੀ ਭਾਂਗਰ ਵਾਲੇ ਨੇ ਲਾ ਦਿੱਤਾ ਹੈ। ਕੰਡਿਆਲ ਵਾਲਿਆ ਹਜੇ ਖਹਿੜਾ ਛੁੱਟਦਾ ਨਹੀਂ ਲੱਗਦਾ ਦੀਦਾ।
ਉਧਰ ਸਾਡੇ ਬਲਕਰਨ ਜੀ ਐਸਆਈ ਸਾਹਿਬ ਨਾਲ ਜਸ਼ਨ ਜੁੜਿਆ ਹੋਇਆ, ਵੱਡੇ ਪਿਆਰ ਵੀਰ ਵੱਲੋਂ ਪੁੱਜੇ ਹੈ। ਜਿਉਂਦਾ ਰਹਿ ਭਰਾਵਾ, ਉਹ ਜਿਉਂਦੇ ਰਹਿਣ ਸਾਡੇ ਭਰਾ ਜਿਹੜੇ ਵੱਡੇ ਮਾਨ ਸਨਮਾਨ ਕਰ ਰਹੇ ਹੈ। ਮੈਨੂੰ ਲੱਗਦਾ ਅਜੇ ਮੈਚ ਬਾਕੀ ਹੋਣਾ।
ਪਤਾ ਲੱਗੇ ਜਦੋਂ ਹੱਥ ਜੋੜਦੇ ਪਹਿਲੀ ਵਾਰ ਹਾਰੇ ਦਾ ਨਾ ਕਰ ਪਛਤਾਵਾ, ਜਿਹੜਾ ਮਾਰਦਾ ਏ ਵਾਲੇ ਤੱਤਾ ਖੂਨ ਹੋਣਾ ਚਾਹੀਦਾ।
ਹੌਸਲੇ ਦੇ ਮੂਹਰੇ ਜਿੱਤ ਗੋਡੇ ਟੇਕਦੀ ਤੇ ਜਿੱਤਣ ਦਾ ਬੰਦੇ 'ਚ ਜਨੂਨ ਹੋਣਾ ਚਾਹੀਦਾ। ਆ ਪੁਲਿਸ ਵਾਲੇ ਦੀ ਛਾਤੀ 'ਚ ਟੱਚ ਮਾਰਿਆ, ਪਰ ਗੱਲ ਕਿੱਥੇ ਜਾ ਕੇ ਮੁੱਕਣੀ ਆ? ਮੈਨੂੰ ਲੱਗਦਾ ਖਹਿੜਾ ਅਜੇ ਵੀ ਨਹੀਂ ਛੁੱਟਿਆ ਹੋਣਾ ਕਿ ਛੁੱਟ ਗਿਆ। ਉਹ ਭਾਈ ਮੈਚ ਕਿੱਦਾਂ ਲੱਗਿਆ?
ਟੁੱਟ ਗਿਆ
ਜਿੱਤ ਗਈ ਜਿਹੜੀ ਮਰਜ਼ੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਮੁੰਡਿਆਂ ਦੇ ਲਈ।
ਜ਼ੋਰਦਾਰ।
ਸਮਝਣਾ ਮੇਰੇ ਵੀਰੋ, ਲਓ ਖੁਰਾਜੀ ਕੌਂਗੇ ਪਿੰਡ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵੱਧ ਆਇਆ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਚਾਰ ਜਾਫੀ ਬਿਲਕੁਲ ਤਿਆਰ ਨੇ। ਆਹ ਦੇਖਦੇ ਇਧਰਲੇ ਪਾਸੇ ਬਾਦੀਆਂ ਵਾਲਾ ਨੌਜਵਾਨ, ਲਓ ਗੱਭਰੂ ਟੱਕਰ ਦੀ ਗੱਲ ਕਰਦਾ ਹੈ, ਪਰ ਇਧਰਲੇ ਪਾਸੇ ਖੜੇ। ਆਹ ਦੇਖਾਂਗੇ ਕੌਣ ਡੱਕੂ ਤੇ ਕੌਣ ਰੱਖੂ। ਆ ਗੁਰੀ ਮੇਰੇ ਵੀਰੋ ਇਸ ਸਮੇਂ ਲਓ ਕਰਦਾ ਹੈ ਟਰਾਈ ਤੇ ਜੱਸੀ ਬਾਦੀਆਂ ਵਾਲਾ ਪੁਆਇੰਟ ਆਪਣੀ ਟੀਮ ਦੇ ਖਾਤੇ ਵਾਲਾ।
ਇੱਧਰ ਬਾਦੀਆਂ ਵਾਲੇ ਚਾਰ ਹੈ ਔਰ ਚੜ੍ਹਦੀ ਜਵਾਨੀ ਮੁੱਛ ਫੁੱਟ ਗੱਭਰੂ ਹੈ। ਚਾਰਾਂ ਦੇ ਵਿੱਚੋਂ ਕੌਣ ਬਾਦੀਆਂ ਵਾਲਾ? ਉਹ ਕਦੇ ਢੇਰੀਆਂ ਦੇ ਕੋਲੇ ਜਾ ਕੇ ਬੱਲੇ ਬੱਲੇ ਕਰਾਓ। ਪਰ ਆਹ ਵੇਖੀਏ ਸਾਹਮਣੇ ਕਬੱਡੀ ਪੈਂਦੀ ਹੈ, ਪਰ ਦੂਜੇ ਪਾਸੇ ਲੱਗਿਆ ਪਿਆ ਜ਼ੋਰ। ਆਹ ਪ੍ਰੀਤ ਆਪਣੀ ਟੀਮ ਦੇ ਹਿੱਸੇ ਨੰਬਰ ਦਾ ਵਾਧਾ ਕਰਦਾ ਹੋਇਆ ਬੜਾ
ਰਿਹਾ ਤੇ ਬਾਲੂ ਸਾਡਾ ਵੀਰ ਹਰੀਕਿਆਂ ਵਾਲਾ, ਉਹ ਭਰਾ ਦਾ ਵੀ ਧੰਨਵਾਦ ਹੈ। ਲਓ ਇਧਰਲੇ ਪਾਸੇ ਕਬੱਡੀ ਪੈ ਚੁੱਕੀ ਮੇਰੇ ਮਿੱਤਰੋ, ਚਾਰ ਜੱਫੀ ਤਿਆਰ ਸਿੰਘ ਜੀ ਕਹਿੰਦੇ ਖਾਲਸਾ ਮੇਰੇ ਮਿੱਤਰੋ। ਆਹ ਦੇਖਦੇ ਇਧਰਲੇ ਪਾਸੇ ਕਿ ਖਾਤਰ ਧਰਮ ਦੇ ਜਾਨਾਂ ਜੋ ਵਾਰਦੇ ਨੇ। ਆਹ ਦੇਖਦੇ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ, ਆਹ ਖੇਡ ਮੈਦਾਨ ਦੇ ਸਿੰਘ ਸਰਦਾਰ ਦੱਖਣ ਦੀ ਗੱਲ ਕਰਦਾ ਹੋਇਆ ਮੇਰੇ ਮਿੱਤਰੋ।
ਆਹ ਸਾਹਮਣੇ ਕਬੱਡੀ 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 ਤਾੜੀਆਂ। ਕਿਹੜੇ ਪਾਸੇ ਭੱਜਣਾ, ਤੈਨੂੰ ਡੱਕਾਂਗੇ, ਤੈਨੂੰ ਰੱਖਾਂਗੇ। ਆਹ ਇੱਕ ਵਾਰੇ ਜ਼ੋਰ ਦੀਆਂ ਗੱਲਾਂ ਹੋਣਗੀਆਂ ਅੱਜ ਸਾਰਾ ਦਿਨ ਕਦੇ ਕਬੱਡੀ ਦੇ ਖਰਾਬ ਆ। ਤੇ ਜਿਨ੍ਹਾਂ ਦਾ ਖਰਚਾ ਕੁੱਲ ਮਿਲਾ ਕੇ ਡਾਕਟਰਾਂ ਨੇ ਪੰਜਾਹ ਲੱਖ ਰੁਪਇਆ ਦੱਸਿਆ ਹੈ। ਇਹ ਘਰੋਂ ਗਰੀਬ ਹੈ, ਬਸ ਸਿਰਫ ਤੁਸੀਂ ਇਹਨਾਂ ਦੀ ਦੁਆ, ਤੁਸੀਂ ਇਹਨਾਂ ਦੀ ਹੈਲਪ ਕਰ ਸਕਦੇ ਹੋ। ਜਿੰਨੇ ਕੁ ਹੈਲਪ ਹੋਵੇ ਜ਼ਰੂਰ ਕਰਿਆ ਜੇ, ਕਿਉਂਕਿ ਮੰਗਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਪਰ ਪੁੱਤਰ ਨੌਜਵਾਨ ਘਰ ਦੇ ਵਿੱਚ ਪਿਆ ਹੋਵੇ ਤੇ ਜ਼ਰੂਰ ਮਾਂ ਕਿਤੇ ਮੰਗਦੀ ਨਹੀਂ ਦੇਖੀ, ਕਿਉਂਕਿ ਮਜਬੂਰੀ ਹੈ, ਤੇ ਜ਼ਰੂਰ ਜਿੰਨਾ ਹੋ ਸਕੇ।
ਭੈਣ ਦੇ ਪੁੱਤਰ ਦੇ ਇਲਾਜ ਦੇ ਵਿੱਚ ਤੁਸੀਂ ਜ਼ਰੂਰ ਹਿੱਸਾ ਪਾਇਆਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਭੈਣ ਜੀ, ਗੇੜਾ ਦਿਓ, ਤੁਹਾਡਾ ਜ਼ਰੂਰ ਮਾਣ ਕਰੇਗੀ ਸੰਗਤ। ਪਰ ਖਰਾਜੀ ਨੰਬਰ ਆਪਣੀ ਟੀਮ ਦੇ।
ਕੋਟਕਪੂਰੇ ਤੇ ਭਾਗਰ ਘਾਂਗਾ ਤੇ ਦੀਪ ਸਿੰਘ ਵਾਲਾ, ਇਹ ਟੀਮਾਂ ਜਲਦ ਖੇਡ ਮੈਦਾਨ ਦੇ ਵਿੱਚ ਆ ਜਾਣ। ਆਓ ਦੇਖਦੇ ਸਿੰਘ ਸਰਦਾਰ ਇੱਕ ਗੱਡੀ ਦੇ ਹੈ, ਇੱਕ ਗੱਡੀ ਦੇ ਗੁਰੀ ਆ ਰਾਮਗੜ੍ਹ ਦੀ ਧਰਤੀ ਦਾ ਮੇਰੇ ਮਿੱਤਰੋ। ਚਾਰ ਜਾਫਿਆਂ ਦੇ ਵਿੱਚ ਦੇਖਦੇ ਤੇ ਪਾਸੇ ਗੁਰੀ ਨੂੰ ਹਲਕਾ ਜਿਹਾ ਟੱਚ ਦੇ ਪੁਆਇੰਟ ਮੈਂ ਕਰੀਏ ਸਿੱਧ ਖੇਡ ਗਰਾਊਂਡ ਦੇ ਵਿੱਚ।
ਆਓ ਸਾਹਮਣੇ ਕਹਿੰਦੇ ਰਸੂਲਪੁਰੀਆ ਕਬੱਡੀ ਪਾ ਰਿਹਾ, ਕਿੱਥੋਂ ਦੇ ਕੰਤੇ ਦੀਆਂ ਗੱਲਾਂ ਚੱਲੀਆਂ, ਜਿਹੜੇ ਲੁਧਿਆਣੇ ਦੀਆਂ ਗੱਲਾਂ ਚੱਲਦੀਆਂ, ਪਰ ਬਾਦੀਆਂ ਵਾਲਾ ਫੇਰ ਮੂਹਰੇ ਹੋ ਹੋ ਕੇ ਡੱਕਦਾ ਹੈ, ਫੇਰ ਮੂਹਰੇ ਵਧੀਆ ਇਨਸਾਨ ਵਜੋਂ ਜਾਣਿਆ ਜਾਂਦਾ। ਸੰਧੂਰਾ ਕਦੀ ਤੇ ਖੜਾ ਹੋਇਆ ਔਰ ਲੇਕਿਨ ਇਹਦੇ ਸਰਦਾਰ ਹੈ ਨਾਲ ਕੁੜੀ ਚਾਰ ਜਾਫੀ ਦੌਧਰ ਵਾਲੇ। ਉਹ ਬਰਿੰਦਰ ਦੀਆਂ ਗੱਲਾਂ, ਫੋਰ ਦੀਆਂ ਗੱਲਾਂ, ਪਿਰਥੀ ਦੀਆਂ ਗੱਲਾਂ, ਪਰ ਸਿੰਘ ਨੇ ਫੇਰ ਮੈਨੂੰ ਲੱਗਦਾ ਫੇਰ ਗੱਲ ਵੱਖਰੀ ਕਰਤੀ,
ਆਓ ਫੇਰ ਗੱਲ ਵੱਖਰੀ ਕਰਦੀ ਆ। ਜਿਨ੍ਹਾਂ ਵਿੱਚ ਗੈਰਤ ਤੇ ਅਣਖ ਹੁੰਦੀ, ਖਾਤਰ ਧਰਮ ਦੇ ਜਾਨਾਂ ਮਾਰਦੇ ਨੇ, ਹੋਰ ਸੂਰਮੇ ਬਾਗੀ ਆਜ਼ਾਦੀਆਂ ਦੇ ਲਈ ਕਦੇ ਨਹੀਂ
ਮੇਰੇ ਵੀਰੋ।
ਆਓ ਸਾਹਮਣੇ ਦੇਖਦੇ ਇਧਰਲੇ ਪਾਸੇ ਜੈਬ ਹੈ ਰੌਕਿਆਂ ਦੀ ਧਰਤੀ ਦਾ ਮੇਰੇ ਵੀਰੋ। ਆਓ ਸਾਹਮਣੇ ਪਈ ਹੋਈ ਕਬੱਡੀ ਆ। ਲਓ ਖੇਡ ਮੈਦਾਨ ਦੇ ਵਿੱਚ ਗਈ ਧੂੜ ਪਾਣਾ ਜੂੜ ਲਿਆ ਨੂੜ। ਆਓ ਦੇਖੀਏ ਇਧਰਲੇ ਪਾਸੇ, ਲਓ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਪਈ ਹੋਈ ਕਬੱਡੀ ਤੇ ਭਰੀ ਹੋਈ ਬਗਲ। ਆਓ ਦੇਖਾਂਗੇ ਚੌਹਾਂ ਦੇ ਵਿੱਚੋਂ ਕੌਣ ਟਿਕੂ ਤੇ ਕੌਣ ਰੱਖੂ। ਲਓ ਪਈ ਹੋਈ ਕਬੱਡੀ ਹੈ ਇਧਰਲੇ ਪਾਸੇ ਹਰਮਨ ਰੋਡਿਆਂ ਵਾਲਾ ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਕਰਦਾ ਮੇਰੇ ਮਿੱਤਰੋ। ਆਓ ਦੇਖਦੇ ਪੁਆਇੰਟ
ਨਾਲ ਜਾਣ ਵਾਲੇ ਪਿੰਡ ਦਾ ਪੀਰੂ ਲੱਗਿਆ ਹੋਇਆ। ਆਓ ਸਾਹਮਣੇ ਟੱਕਰ ਰਾਜਵਰ ਗੱਭਰੂ ਦੇ ਵੀਰੂ ਨਾਲ ਹੋਈ ਹੈ। ਆਓ ਸਾਹਮਣੇ ਜੱਜ ਆਪਣੀ ਟੀਮ ਦੇ ਹਿੱਸੇ ਇੱਕ ਦਾ ਆਓ ਭਰੇ ਜੁੱਸੇ ਨੌਜਵਾਨ ਸੋਹਣੇ ਹਿੱਕਾ ਚੌੜੀਆਂ ਪਿੰਡ ਵਿੱਚ ਆਣ ਵੜ ਗਏ। ਰੇਲ ਬਾਗ ਹਨੇਰੀ ਦੇ ਸ਼ੁਰੂ ਹੋ ਗਈ। ਉਹ ਜਾਫੀ ਤੂੰ ਦੇ ਮੋਛੇ ਦੇ ਵਾਂਗ ਵੜ ਗਏ। ਦਰਸ਼ਕ ਮਾਰਨਗੇ ਚੀਕਾਂ ਤੇ ਤਾੜੀਆਂ ਬਈ
ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਡੱਕ ਲੈਂਦੇ ਧਾਵੀ ਨੂੰ ਜਾਫੀ ਮੂਹਰੇ ਆ ਕੇ ਵੱਖਰਾ ਨਜ਼ਾਰਾ ਜਿਹਾ ਆਉਣ ਲੱਗਿਆ। ਰਾਜੇ ਖੇਲੇ ਗਿੱਠ ਗਿੱਠ ਬਹਿ ਧਰਤੀ ਜਦੋਂ ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ।
ਔਰ ਰਾਜੇ ਖੇਲੇ ਗਿੱਠ ਗਿੱਠ ਬਹਿ ਜੀ ਧਰਤੀ ਜਦੋਂ ਜੋਰ ਸੱਜਿਆ ਹੋਇਆ, ਗੋਰਾ ਰੰਗ ਨੈਣ ਨਸ਼ੀਲੇ ਗੱਭਰੂ ਦੇ ਹੈ, ਪਰ ਚਾਰ ਜਾਫੀ ਸਾਹਮਣੇ ਕਦੇ ਬੁਰਜੀਆਂ ਵਰਗੇ ਕੋਠੀਆਂ ਵਰਗੇ ਖੜੇ ਆ ਵੀ ਕਿਹਦੀ ਛਾਤੀ ਟੱਚ ਲੱਗੂ ਇਹਦੇ ਸਮਾਂ ਦੱਸੋ ਮੇਰੇ ਮਿੱਤਰੋ। ਆਓ ਸਾਹਮਣੇ ਚਾਰ ਜਾਫੀਆਂ ਵਿੱਚੋਂ ਹਰਮਨ ਨੇ ਕਦੇ ਗੱਟਾ ਚਾਰੇ ਪਰ ਦੇਖਾਂਗੇ ਫੋਟੀ ਦੀ ਖੇਡ, ਉਹ ਚੋਸੀ ਦੀ ਖੇਡ। ਆਹ ਬੱਲੇ ਉਹ ਗੱਭਰੂ ਵਾਲਾ ਜੱਫਾ ਕਦੇ ਧੰਨ ਧੰਨ ਕਰ ਦਿੱਤੀ ਮੁੰਡੇ ਨੇ।
ਮੇਰੇ ਮਿੱਤਰੋ ਆਓ ਦੇਖਦੇ ਜੈਬ ਰੌਕਿਆਂ ਦੀ ਧਰਤੀ ਦਾ ਵੀਰੂ ਜਾਣ ਵਾਲੀਆ ਆ, ਰੌਕਿਆਂ ਦੀ ਧਰਤੀ ਦਾ ਮੇਰੇ ਵੀਰੋ ਜੈਬ।
ਔਰ ਸਾਹਮਣੇ ਕਹਿੰਦੇ ਮਾਝੇ ਤੋਂ ਆ ਗਿਆ ਮੁੰਡਾ ਘਰਿਆਲੇ ਵਾਲਾ ਬੁੱਗਾ। ਆਹ ਸਾਹਮਣੇ ਕਬੱਡੀ ਪਾ ਰਿਹਾ ਹੈ, ਐਨ ਚੋਟੀ ਦਾ ਮੇਲਾ ਹੈ। ਦੋ ਟੀਮਾਂ ਦੇ ਦਰਮਿਆਨ ਬੜਾ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ ਕਿ ਅੜੋ ਅੜੀ ਪੈਂਦੇ ਜਦੋਂ ਪੇਕੇ ਸੋਹਣਿਆ।
ਆਹ ਦੂਰ ਹੋਣੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਇੱਕੀਆਂ ਦੀ ਇਕੱਤੀ ਮੋੜਦਾ ਤੇ ਰਾਜੇ
ਖੋਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ। ਇਧਰਲੇ ਪਾਸੇ ਜੱਜੀ ਰਣ ਸਿੰਘ ਵਾਲੀਆ ਨੌਜਵਾਨ ਲਓ ਕਬੱਡੀ ਪਾਉਣ ਲਈ ਵਧਿਆ ਹੋਇਆ। ਇਧਰਲੇ ਪਾਸੇ ਫੇਰ ਟੱਕਰ ਮੁਕਾਬਲਾ ਲੱਗਿਆ ਹੋਇਆ ਜ਼ੋਰ, ਬੱਲੇ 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 ਬੱਲੇ। ਪਰ ਆਹ ਦੇਖਦੇ ਰਣ ਸਿੰਘ ਵਾਲੀਆ ਜੱਜੀ ਪੁਆਇੰਟ ਜਿਹੜਾ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਕਿ ਹਕੂਮਤਾਂ ਦੇ ਨਾਲ ਸਾਡੀ ਨਹੀਂ ਬਣਦੀ, ਬਾਰਡਰਾਂ ਤੇ ਡੁੱਲਿਆ ਜੋ ਖੂਨ ਬੋਲਦਾ, ਅੱਜ ਤੱਕ ਬਹੁਤ ਕੀਤੀਆਂ ਬਗਾਵਤਾਂ, ਰੰਗਲੇ ਪੰਜਾਬ ਦਾ ਜਨੂਨ ਬੋਲਦਾ, ਪ੍ਰਿੰਗਰੀ ਦੇ ਗੀਤ ਗਾਣਾ ਚੱਲੇ ਕਰਦਾ, ਥਾਂ ਦਈਏ ਜ਼ੁਲਮਾਂ ਦੇ ਦੌਰ ਮਿੱਤਰੋ, ਪੁੱਤ ਮਰ ਮਾਵਾਂ ਦੇ ਪਰਵਾਣੇ ਬੰਦ ਕਰੀਏ, ਦਿੱਲੀ ਨਾਲੇ ਨੇੜੇ ਜੇ ਲਾਹੌਰ ਮਿੱਤਰੋ,
ਦਿੱਲੀ ਨਾਲੋਂ ਨੇੜੇ ਜੇ ਲਾਹੌਰ ਵਿੱਚ ਇਕੱਠ ਵੱਜਿਆ ਹੋਇਆ ਹੈ। ਵਾਹਿਗੁਰੂ ਦੀ ਵੱਡੀ ਕਿਰਪਾ ਹੈ। ਔਰ ਸਭਨੇ ਪੰਜਾਹਵੇਂ ਸਾਲ ਦੇ ਵਿੱਚ ਅੱਜ ਦਾ ਸਾਲਾਨਾ ਜੋੜ ਮੇਲਾ ਹੈ। ਉਹ ਕਦੇ।